ਵੱਡੇ ਵੱਡੇ ਸੈਂਟਰਾਂ 'ਚ ਜਾ ਕੇ ਇੰਗਲਿਸ਼ ਸਪੀਕਿੰਗ ਸਿੱਖਦੇ ਨੇ ਅਤੇ ਹਜ਼ਾਰਾਂ ਰੁਪਏ ਬਰਬਾਦ ਕਰ ਦਿੰਦੇ, ਪਰ ਫਿਰ ਵੀ ਇਹਨਾਂ ਨੂੰ ਫਰਾਟੇਦਾਰ ਇੰਗਲਿਸ਼ ਨਹੀਂ ਆਉਂਦੀ। ਬਸ ਇਹ ਨੌਜਵਾਨ ਨੇ ਢਾਈ ਸੌ ਰੁਪਏ ਦੇ ਵਿੱਚ ਇੱਕ ਮਹੀਨੇ ਵਿੱਚ ਜਿਹੜਾ ਕਿ ਇੰਗਲਿਸ਼ ਸਿੱਖੀ ਆ।
It was so exquisite and unique. ਇਹ ਬਹੁਤ ਜ਼ਿਆਦਾ exquisite and unique ਸੀ, ਬਹੁਤ ਜ਼ਿਆਦਾ ਵੱਖਰਾ ਸੀ, because if you have thought, for example, that you have a thought you need to do this thing and now I would really like to mention about in which school I have studied. ਮੈਂ ਕਿਸ ਸਕੂਲ ਤੋਂ ਪੜ੍ਹਾਈ ਕੀਤੀ ਆ। ਸੋ ਇਨ ਗਵਰਨਮੈਂਟ ਹਾਈ ਸਕੂਲ, ਸਰਕਾਰੀ ਸਕੂਲ ਤੋਂ ਮੈਂ ਪੜ੍ਹਿਆ ਵਾਂ, ਟੈਂਥ ਕਲਾਸ ਕੀਤੀ ਆ। ਸੋ ਉਸ ਤੋਂ ਬਾਅਦ ਮੈਂ ਇੰਗਲਿਸ਼ ਸਿੱਖੀ ਆ। If I talk about my family, my family consists of seven members. Daily English ਬੋਲਣੀ ਆ, ਚਾਹੇ ਕੋਈ something a person is saying, "Why are you speaking in English language? We can't understand," because my parents, they are not from Australia, they're from not uh, United Kingdom, ਉਹ ਕਿਤੋਂ ਨਹੀਂ ਆ, because they live in India.
ਤੁਸੀਂ ਨਵੀਂ ਨਵੀਂ ਇੰਗਲਿਸ਼ ਬੋਲਣੀ ਸ਼ੁਰੂ ਕੀਤੀ ਸੀ ਜਾਂ ਸਿੱਖਣੀ ਸ਼ੁਰੂ ਕੀਤੀ ਸੀ, ਉਦੋਂ ਆਂਢ ਗੁਆਂਢ ਦੇ ਲੋਕ ਜਾਂ ਰਿਸ਼ਤੇਦਾਰ ਤੇ ਗੱਲਾਂ ਕਰਦੇ ਹੋਣਗੇ ਵੀ ਇਹ ਤੁਹਾਡਾ ਮੁੰਡਾ ਸ਼ਾਇਦ ਇਕੱਲਾ ਹੀ ਗੱਲਾਂ ਕਰੀ ਜਾਂਦਾ ਵਾ, ਜਾ ਕੇ ਵਿਖਾਓਗੇ ਡਾਕਟਰ ਨੂੰ, ਲੋਕ ਬੜੇ ਮਜ਼ਾਕ ਕਰਦੇ ਹੋਣਗੇ ਇਸ ਚੀਜ਼ ਨੂੰ ਲੈ ਕੇ। ਤੁਹਾਡੇ ਨਾਲ ਵੀ ਕਦੀ ਇਸ ਤਰ੍ਹਾਂ ਹੋਇਆ? ਉਹਨਾਂ ਨੂੰ ਦਰਸ਼ਕਾਂ ਨੂੰ ਜ਼ਰੂਰ ਸਮਝਾ ਦਿਓ, ਖਾਸ ਕਰਕੇ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ, ਜਿਹੜੇ ਲੋਕ ਸਮਝਦੇ ਨੇ ਵੀ ਇੰਗਲਿਸ਼ ਬੜੀ ਹਊਆ ਵਾ ਜਾਂ ਬੜੀ ਮੁਸ਼ਕਲ ਸਿੱਖੀ ਜਾਂਦੀ ਆ। ਫਿਰ ਦੱਸ ਦਿਓ ਵੀ ਇੰਗਲਿਸ਼ ਸੌਖੀ ਆ ਜਾਂ ਕਿਸ ਤਰ੍ਹਾਂ ਤਰੀਕੇ ਨਾਲ ਸਿੱਖੀ ਜਾ ਸਕਦੀ ਹੈ, ਥੋੜ੍ਹਾ ਜ਼ਰੂਰ ਉਹਨਾਂ ਨੂੰ ਗਾਈਡ ਕਰ ਦਿਓ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ। ਸਾਡੇ ਅਕਸਰ Punjab ਵਿੱਚ ਨੌਜਵਾਨ ਮੁੰਡੇ ਕੁੜੀਆਂ ਦੀ ਦੌੜ ਮੱਚੀ ਹੋਈ ਆ ਵੀ ਇੰਗਲਿਸ਼ ਸਪੀਕਿੰਗ ਕਰਕੇ ਤੇ ਆਈਲੈਟਸ ਦਾ ਪੇਪਰ ਦੇ ਕੇ ਬਾਹਰਲੇ ਵਿਦੇਸ਼ਾਂ ਵਿੱਚ ਚੱਲ ਜਾਈਏ। ਅਸੀਂ ਦੇਖਿਆ ਵੀ Punjab ਵਿੱਚ ਆਈਲੈਟਸ ਤੇ ਇੰਗਲਿਸ਼ ਸਪੀਕਿੰਗ ਦੇ ਬੜੇ ਬੜੇ ਵੱਡੇ ਵੱਡੇ ਸੈਂਟਰ ਖੁੱਲ੍ਹੇ ਨੇ, ਜਿੱਥੇ ਹਜ਼ਾਰਾਂ ਰੁਪਈਏ ਜਿਹੜੇ ਕਿ ਬੱਚੇ ਨੌਜਵਾਨ ਇੰਗਲਿਸ਼ ਸਿੱਖਣ ਉੱਤੇ ਲਾ ਦਿੰਦੇ, ਪਰ ਫਿਰ ਵੀ ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ। ਅੱਜ ਤੁਹਾਨੂੰ ਜਿਸ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ, ਉਸ ਦਾ ਨਾਂ ਸਤਨਾਮ ਸਿੰਘ ਆ ਅਤੇ ਤਰਨਤਾਰਨ ਦੇ ਲਾਗੇ ਪਿੰਡ ਵੈਰੋਵਾਲ ਦਾ ਰਹਿਣ ਵਾਲਾ ਵਾ। ਗੱਲਬਾਤ ਕਰਾਂਗੇ ਇਸ ਨੌਜਵਾਨ ਦੇ ਨਾਲ ਵੀ। ਅ, ਸਤਨਾਮ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you so much for giving me this kind of opportunity where I can show my talent. I've never been better here and I'm so excited, pretty excited, because of uh, you came at my house and something this is happening because of English language.
ਬਿਲਕੁਲ ਜੀ, ਤੁਸੀਂ ਦੇਖਿਆ ਵੀ ਇਹ ਨੌਜਵਾਨ ਦਸਵੀਂ ਪਾਸ ਆ ਤੇ ਵੱਡੇ ਵੱਡੇ ਜਿਹੜੇ ਕਿ ਟੀਚਰ ਨੇ, ਮਾਸਟਰ ਨੇ, ਉਹਨਾਂ ਨੂੰ ਫੇਲ ਕਰਦਾ ਵਾ। ਤੇ ਮੈਂ ਆਪਣੇ ਦਰਸ਼ਕਾਂ ਨੂੰ ਵੀ ਦੱਸਣਾ ਚਾਹਾਂਗਾ ਵੀ ਜਿਹੜੇ ਨੌਜਵਾਨ ਵ- ਵੱਡੇ ਵੱਡੇ ਸੈਂਟਰਾਂ 'ਚ ਜਾ ਕੇ ਇੰਗਲਿਸ਼ ਸਪੀਕਿੰਗ ਸਿੱਖਦੇ ਨੇ ਅਤੇ ਹਜ਼ਾਰਾਂ ਰੁਪਏ ਬਰਬਾਦ ਕਰ ਦਿੰਦੇ, ਪਰ ਫਿਰ ਵੀ ਇਹਨਾਂ ਨੂੰ ਫਰਾਟੇਦਾਰ ਇੰਗਲਿਸ਼ ਨਹੀਂ ਆਉਂਦੀ। ਬਸ ਇਹ ਨੌਜਵਾਨ ਨੇ ਢਾਈ ਸੌ ਰੁਪਏ ਦੇ ਵਿੱਚ ਇੱਕ ਮਹੀਨੇ ਵਿੱਚ ਜਾ ਕੇ ਇੰਗਲਿਸ਼ ਸਿੱਖੀ ਆ। ਕਿਸ ਤਰ੍ਹਾਂ ਸਿੱਖੀ ਇੰਗਲਿਸ਼ ਸਿਰਫ ਢਾਈ ਸੌ ਰੁਪਏ ਦੇ ਵਿੱਚ? ਜਿਵੇਂ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਵੀ ਨੌਜਵਾਨ ਤੇ ਸੈਂਟਰਾਂ 'ਚ ਜਾ ਕੇ ਕਈ ਕਈ ਮਹੀਨੇ ਲਾ ਦਿੰਦੇ ਨੇ, ਇੰਗਲਿਸ਼ ਫਿਰ ਨਹੀਂ ਉਹਨੂੰ ਆਉਂਦੀ ਬੋਲਣੀ। ਤੁਸੀਂ ਕਿਸ ਤਰ੍ਹਾਂ ਸਿੱਖੀ? ਕਿਹੜਾ ਤੁਸੀਂ ਜਾਦੂ ਮੰਤਰ ਜਿਹੜਾ ਸਿੱਖਿਆ ਸੀ?
Of course, I would like to share my experience uh, about English language, regarding English language, because uh, it was so exquisite and unique. ਇਹ ਬਹੁਤ ਜ਼ਿਆਦਾ exquisite and unique ਸੀ, ਬਹੁਤ ਜ਼ਿਆਦਾ ਵੱਖਰਾ ਸੀ, because uh, if you have thought, for example, that you have thought you need to do this thing and uh, this would be so difficult for you know that this is an international English language, ਇੱਕ international language ਆ, so we can't get it only in one month. So ਉਸ ਨੂੰ ਸਕਸੈਸ ਕਰਨਾ, ਉਸ ਨੂੰ ਇੰਪਰੂਵ ਕਰਨਾ ਬਹੁਤ ਵੱਡੀ ਗੱਲ ਸੀ ਮੇਰੇ ਵਾਸਤੇ ਕਿ ਇੱਕ ਮੰਥ ਵਿੱਚ how it can be possible. But ਫਿਰ ਉਸ ਤੋਂ ਬਾਅਦ two hundred fifty rupees after passing my tenth class, ਜਿਹੜੀ ਕਿ ਮੈਂ ਗਵਰਨਮੈਂਟ ਹਾਈ ਸਕੂਲ ਦੇ ਵਿੱਚੋਂ ਕੀਤੀ ਆ। ਸੋ ਉਸ ਤੋਂ ਬਾਅਦ, ਉਹਨੂੰ ਕਰਨ ਤੋਂ ਬਾਅਦ ਫਿਰ ਕੀ ਹੋਇਆ? ਫਿਰ ਮੈਂ ਸੋਚਿਆ ਸੀ ਕਿ ਹੁਣ whatever would be happen, ਜਾਂ ਤਾਂ ਐਕਸਪੀਰੀਅੰਸ ਜਾਂ ਜਾਂ ਐਕਸਪੀਰੀਅੰਸ ਹੋਊਗਾ ਜਾਂ ਕੁਛ ਨਾ ਕੁਛ, ਜਾਂ ਤਾਂ ਮੈਂ ਮੈਨੂੰ ਇੰਗਲਿਸ਼ ਆ ਜਾਊਗੀ ਜਾਂ ਐਕਸਪੀਰੀਅੰਸ ਕੁਛ ਨਾ ਕੁਛ ਮਿਲੂਗਾ, ਠੀਕ ਆ ਨਾ? ਤਾਂ ਫਿਰ ਮੈਂ ਕੀ ਕੀਤਾ? ਫਿਰ ਬਾਅਦ ਵਿੱਚ I ta I took a copy, ਮੈਂ ਇੱਕ ਕਾਪੀ ਲਈ, then new copy, and ਉਸ 'ਤੇ ਮੈਂ ਆਪਣੀ ਪਲੈਨਿੰਗ ਕਰਨੀ ਸਟਾਰਟ ਕਰ ਦਿੱਤੀ ਕਿਸ ਤਰੀਕੇ ਨਾਲ। ਸੋ ਉਸ ਤੋਂ ਪਹਿਲਾਂ ਸਮਝਣਾ ਪੈਣਾ ਸੀ ਕਿ ਦੈਟ ਕਿਸ ਤੋਂ ਸਟਾਰਟ ਕਰਨੀ, from which point I have to start. ਉਸ ਤੋਂ ਪਹਿਲਾਂ ਤਾਂ ਮੈਂ ਕੀ ਕੀਤਾ, ਮੈਨੂੰ ਇੰਗਲਿਸ਼ 'ਚ ਥੋੜ੍ਹੀ ਬਹੁਤ, ਤੁਹਾਨੂੰ ਪਤਾ ਸਕੂਲ ਦੇ ਵਿੱਚ word meaning that we can always know about the meaning of some words in English language. ਤੋਂ ਉਸ ਤੋਂ ਬਾਅਦ ਮੈਂ ਸੋਚਿਆ ਕਿ ਨਹੀਂ ਲੱਗਦਾ ਵਰਡ ਮੀਨਿੰਗ ਤੋਂ ਨਹੀਂ ਸਟਾਰਟ ਕਰਨੀ ਚਾਹੀਦੀ, but I wasn't understanding the problem was here ਕਿ ਮੈਂ ਕਿੱਥੋਂ ਸਟਾਰਟ ਕਰਾਂ। So I would like to share here ਕਿ ਮੈਂ ਕਿੱਥੋਂ ਸਟਾਰਟ ਕੀਤਾ। ਮੈਂ ਅਲਫਾਬੈਟ ਲੈਟਰਸ ਤੋਂ ਸਟਾਰਟ ਕੀਤਾ, ਕਿਉਂਕਿ we need to start from zero. Now you are thinking that what is zero? Zero is nothing but everything, because everything starts from zero. So ਮੇਰਾ ਐਕਸਪੀਰੀਅੰਸ ਕਿੱਥੋਂ ਸਟਾਰਟ ਹੋਇਆ? ਜ਼ੀਰੋ ਤੋਂ। So that was alphabet letters, A B C. Tenth class pass ਕਰਨ ਤੋਂ ਬਾਅਦ, now you are laughing at me ਕਿ ਤੁਸੀਂ ਦਸਵੀਂ ਦਸਵੀਂ ਕਲਾਸ ਪਾਸ ਕਰਨ ਤੋਂ ਬਾਅਦ A B C ਸਿੱਖੀ। ਸੋ ਯੈਸ, ਆਫ ਕੋਰਸ ਮੈਨੂੰ ਸਿੱਖਣੀ ਪਈ, because I wanted to improve myself ਕਿ ਮੈਂ ਕਿੰਨੀ ਕੁ ਬੋਲਾਂ, ਜਿੰਨੀ ਬੋਲਾਂ ਉਨੀ ਕਲੀਅਰ ਬੋਲਾਂ and my pronunciation always into British accent ਦੇ ਵਿੱਚ ਹੋਵੇ। ਸੋ ਉਸ ਤੋਂ ਬਾਅਦ ਆ ਮੈਂ A B C ਦੇ ਸਾਰੇ, for example, I went on Google and there I search A, what is A, and they were pronouncing that this is A B C, and the, when I searched I I and I found it, this was not I, this one's I. And for example, we have a double U, this wasn't a double U, and when I got the result, this was a W, single U, and after that we will have to collect the both and this would be W.
ਬਿਲਕੁਲ ਜੀ, ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜਾ ਨੌਜਵਾਨ ਆ ਫਰਾਟੇਦਾਰ ਇੰਗਲਿਸ਼ ਬੋਲਦਾ ਵਾ, ਸਿਰਫ ਦਸਵੀਂ ਪਾਸ ਆ ਤੇ ਵੱਡੇ ਵੱਡਿਆਂ ਨੂੰ, ਮਾਸਟਰਾਂ ਨੂੰ ਫੇਲ ਕਰਦਾ ਵਾ। ਤੇ ਮੈਨੂੰ ਇਸ ਸਤਨਾਮ ਸਿੰਘ ਜੀ, ਅ, ਤੁਹਾਡੇ ਪਰਿਵਾਰ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਆ। ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਆ, ਕਿੰਨੇ ਮੈਂਬਰ ਨੇ ਪਰਿਵਾਰ ਵਿੱਚ, ਤੇ ਤੁਹਾਡੇ ਮਾਤਾ ਪਿਤਾ ਕੀ ਕੰਮ ਕਰਦੇ ਨੇ, ਤੇ ਜਿਹੜੀ ਤੁਸੀਂ ਪੜ੍ਹਾਈ ਕੀਤੀ ਹੈ ਸਕੂਲ ਵਿੱਚ, ਉਹ ਕਨਵੈਂਟ ਸਕੂਲੋਂ ਕੀਤੀ ਹੈ ਜਾਂ ਕਿ ਕਿਸੇ ਹੋਰ ਸਕੂਲ 'ਚ ਕੀਤੀ ਜੀ?
Now I would really like to mention about in which school I have studied. ਮੈਂ ਕਿਸ ਸਕੂਲ ਤੋਂ ਪੜ੍ਹਾਈ ਕੀਤੀ ਆ। So in government high school, ਸਰਕਾਰੀ ਸਕੂਲ ਤੋਂ ਮੈਂ ਪੜ੍ਹਿਆ ਵਾਂ, ਟੈਂਥ ਕਲਾਸ ਕੀਤੀ ਆ। ਸੋ ਉਸ ਤੋਂ ਬਾਅਦ ਮੈਂ ਇੰਗਲਿਸ਼ ਸਿੱਖੀ ਆ। If I talk about my family, my family consists seven members. My parents, ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ, and you know that something that is happening because of them, ਉਹਨਾਂ ਕਰਕੇ ਅੱਜ ਮੈਂ I have standing here. ਸੋ ਉਸ ਤੋਂ ਇਲਾਵਾ ਮੇਰੇ three sisters, they have got married, ਉਹਨਾਂ ਦਾ ਵਿਆਹ ਹੋ ਗਿਆ ਵਾ। ਤੋਂ ਉਸ ਤੋਂ ਇਲਾਵਾ my young brother, he just recently ਉਸਨੇ ਆਪਣੇ ਪੇਪਰ ਦਿੱਤੇ ਹੋਏ ਆ ਜਿਹੜੇ ਦਸਵੀਂ ਦੇ, ਤੋਂ ਮਾਈ ਐਂਡ ਮਾਈ ਸੈਲਫ।
ਠੀਕ ਹੈ, ਤੇ ਗੱਲ ਕਰੀਏ ਤੁਹਾਡੇ ਮ- ਮਾਤਾ ਦੀ, ਮੈਨੂੰ ਇਸ ਵੀ ਜਦੋਂ ਮੰਮੀ ਕੋ ਖਾਣਾ ਮੰਗਦੇ ਹੋ ਜਾਂ ਨਾਸ਼ਤਾ ਮੰਗਦੇ ਹੋ, ਫਿਰ ਇੰਗਲਿਸ਼ 'ਚ ਗੱਲ ਕਰਦੇ ਹੋ ਜਾਂ ਉਹਨਾਂ ਨਾਲ ਪੰਜਾਬੀ 'ਚ ਗੱਲ ਕਰਦੇ ਹੋ?
Um, I would say now at the moment I talk in English language and they understand. ਉਹਨਾਂ ਨੂੰ ਪਤਾ ਲੱਗ ਜਾਂਦਾ ਜੇ ਹੁਣ ਗੱਲ ਕਰਾਂ। But if I talk about ਉਸ ਐਕਸਪੀਰੀਅੰਸ ਦੀ ਗੱਲ ਕਰਾਂ, ਸੋ that time ਮੈਂ ਕੀ ਕੀਤਾ, only not alphabet letters, but I need to have a change. ਮੈਂ ਆਪਣੀ ਰੂਟੀਨ ਨੂੰ ਚੇਂਜ ਕੀਤਾ ਤਾਂ ਕਿ ਮੈਂ ਇੰਗਲਿਸ਼ ਸਿੱਖ ਸਕਾਂ। ਸੋ ਇੰਗਲਿਸ਼ ਰੂਟੀਨ ਦੇ ਵਿੱਚ ਕੀ ਸੀ ਕਿ every day I have to talk in English language that I was using daily. English ਬੋਲਣੀ ਆ, ਚਾਹੇ ਕੋਈ something a person is saying, "Why are you speaking in English language? We can't understand." Because my parents, they are not from Australia, they're from not uh, United Kingdom, ਉਹ ਕਿਤੋਂ ਨਹੀਂ ਆ, because they live in India. Because we am from I'm from Verowal. um, this is a village and it consists, ਇਹ ਵੀ ਵੈਰੋਵਾਲ ਦੇ ਜਿਹੜਾ ਵਾ, ਇਹ ਵੀ ਇੱਕ ਪਿੰਡ ਵਾ ਜਿਹੜਾ Punjab ਵਿੱਚ ਆਉਂਦਾ ਵਾ। ਸੋ ਉਹਨਾਂ ਵਾਸਤੇ ਕੀ ਸੀ, for example, I was saying that time, "Okay, my brother, that I need to go outside. I just want to enjoy because I love going on walks. ਮੈਂ ਬਾਹਰ ਚੱਲਿਆ ਸੈਰ ਕਰਨ ਵਾਸਤੇ।" And they was saying that, "What are you saying? ਤੂੰ ਕੀ ਕਹਿੰਦੇ ਵਾ? ਮੈਨੂੰ ਨਹੀਂ ਪਤਾ ਲੱਗਦਾ।" ਐਂਡ that time ਮੈਂ ਸੋਚਿਆ ਕਿ ਜੇ because I don't want create a mess, ਮੈਂ ਆਈ ਮੈਂ ਕੋਈ ਕ੍ਰੀਏਟ ਮੈਸ ਨਹੀਂ, ਕੋਈ ਬਖੇੜਾ ਨਹੀਂ ਸੀ ਕਰਨਾ ਕਰਨਾ ਚਾਹੁੰਦਾ ਕਿ ਤਾਂ ਕਰਕੇ ਉਹਨਾਂ ਕਰ ਮੇਰੇ ਕਰਕੇ ਉਹਨਾਂ ਨੂੰ ਕੋਈ ਪ੍ਰੋਬਲਮ ਹੋਵੇ। ਸੋ ਮੈਂ ਕੀਤਾ, ਨਾਲ ਹੀ ਮੈਂ ਉਹਨਾਂ ਨੂੰ ਐਕਸਪਲੇਨ ਕਰ ਦੇਣਾ what I was saying there.
ਬਿਲਕੁਲ ਜੀ। ਤੇ ਸਤਨਾਮ ਜੀ, ਮੈਨੂੰ ਦੱਸੋ ਵੀ ਜਦੋਂ ਤੁਸੀਂ ਨਵੀਂ ਨਵੀਂ ਇੰਗਲਿਸ਼ ਬੋਲਣੀ ਸ਼ੁਰੂ ਕੀਤੀ ਸੀ ਜਾਂ ਸਿੱਖਣੀ ਸ਼ੁਰੂ ਕੀਤੀ ਸੀ, ਉਦੋਂ ਆਂਢ ਗੁਆਂਢ ਦੇ ਲੋਕ ਜਾਂ ਰਿਸ਼ਤੇਦਾਰ ਤੇ ਗੱਲਾਂ ਕਰਦੇ ਹੋਣਗੇ ਵੀ ਇਹ ਤੁਹਾਡਾ ਮੁੰਡਾ ਸ਼ਾਇਦ ਇਕੱਲਾ ਹੀ ਗੱਲਾਂ ਕਰੀ ਜਾਂਦਾ ਵਾ, ਜਾ ਕੇ ਵਿਖਾਓਗੇ ਡਾਕਟਰ ਨੂੰ, ਲੋਕ ਬੜੇ ਮਜ਼ਾਕ ਕਰਦੇ ਹੋਣਗੇ ਇਸ ਚੀਜ਼ ਨੂੰ ਲੈ ਕੇ। ਤੁਹਾਡੇ ਨਾਲ ਵੀ ਕਦੇ ਇਸ ਤਰ੍ਹਾਂ ਹੋਇਆ?
People, they were joking me a lot because I was uh, going on my terrace and they were I was uh, whatever I have learned, ਜੋ ਮੈਂ ਸਿੱਖਿਆ ਸੀ, ਜੋ ਮੈਂ ਪਲੈਨਿੰਗ ਕਰ ਰਿਹਾ ਸੀ, I was talking in English language by myself and I was thinking that uh, yes, of course, uh, confidence is a good thing. ਤਾਂ ਮੈਂ ਮੈਂ ਕੌਨਫੀਡੈਂਸ ਦੇ ਨਾਲ ਮੈਂ ਇੰਗਲਿਸ਼ ਬੋਲਾਂ, ਤਾਂ ਮੈਂ ਕੌਨਫੀਡੈਂਸ ਬੋਲਣ ਵਾਸਤੇ ਕੌਨਫੀਡੈਂਸ ਵਾਲੀ ਪ੍ਰੈਕਟਿਸ ਕੌਨਫੀਡੈਂਸ ਵਾਲੀ ਪ੍ਰੈਕਟਿਸ ਕਰਨੀ ਪੈਣੀ ਆ। ਸੋ ਕੀ ਹੋਇਆ ਕਿ ਜੋ ਦੇ ਵਰ ਜੇ ਉਹ ਗਲੀ ਦੇ ਵਿੱਚ ਜਾ ਰਿਹਾ, ਉਹਨਾਂ ਕਹਿਣਾ, "I think I Satnam and Satnam, what is he doing?" Because ਉਹਨਾਂ ਨੂੰ ਪਤਾ ਨਹੀਂ ਸੀ ਇਹ ਕੀ ਕਰਨ ਦਿਆ ਸੀ। And that was hard work, guys. If you are you you did say ਜੋ ਵੀ ਤੁਸੀਂ you said me that those things and today result is here. ਉਹਦਾ ਰਿਜ਼ਲਟ ਵਾ ਇੱਥੇ। ਤਾਂ ਉਸ ਟਾਈਮ ਲੋਕੀ ਕਹਿੰਦੇ ਸੀ ਕਿ I think he is out of his mind, ਉਹ ਆਪਣੇ ਉਹਦਾ ਮਾਈਂਡ ਖਰਾਬ ਹੋ ਗਿਆ, out of his hell of the mind, and that wasn't, and result is here. Only of one month I learned English language properly.
ਬਿਲਕੁਲ ਜੀ। ਮੈਨੂੰ ਇਸ ਸਤਨਾਮ ਜੀ ਦੀ, ਅਹ, ਜਿਹੜੇ ਜਿਵੇਂ ਗੱਲ ਕੀਤੀ ਤੁਹਾਡੇ ਨਾਲ ਵੀ ਸਾਡੇ ਮੁੰਡੇ ਕੁੜੀਆਂ ਨੂੰ ਬੜਾ ਦੌੜ ਮਚੀ ਹੋਈ ਆ ਵੀ ਇੰਗਲਿਸ਼ ਸਿੱਖਣੀ ਆ, ਪਰ ਅਸੀਂ ਦੇਖਦੇ ਵੀ ਜ਼ਿਆਦਾਤਰ ਪੰਜਾਬੀਆਂ ਦੇ ਸਿਰ ਤੋਂ ਇੰਗਲਿਸ਼ ਲੰਘ ਜਾਂਦੀ ਹੈ। ਕਹਿੰਦੇ ਇੰਗਲਿਸ਼ ਕਰਨਾ ਸਾਡੇ ਵਾਸਤੇ ਬੜਾ ਹਊਆ ਵਾ, ਬੜਾ ਡਰ ਸਮਝਦੇ ਇੰਗਲਿਸ਼ ਤੋਂ। ਆਹ ਸਾਨੂੰ ਯਾਦ ਹੈ ਵੀ ਸ਼ਾਇਦ ਜੇਕਰ ਇੰਗਲਿਸ਼ ਦਾ ਪੇਪਰ ਜਾਂ ਇੰਗਲਿਸ਼ ਦਾ ਕਿਤੇ ਕਲਾਸ 'ਚ ਕਿਤੇ ਪੀਰੀਅਡ ਲੱਗ ਜਾਂਦਾ, ਉਹ ਵੀ ਕਈ ਬੱਚੇ ਬੰਕ ਮਾਰ ਜਾਂਦੇ ਸੀ, ਨਹੀਂ ਸੀ ਆਉਂਦੇ, ਕਹਿੰਦੇ ਆ ਇੰਗਲਿਸ਼ ਸਾਡੇ ਸਿਰ ਤੋਂ ਲੰਘਦੀ ਆ, ਸਾਨੂੰ ਸਮਝ ਨਹੀਂ ਆਉਂਦੀ। ਤੇ ਮੈਨੂੰ ਇਹ ਦੱਸੋ ਵੀ ਉਹਨਾਂ ਨੂੰ ਦਰਸ਼ਕਾਂ ਨੂੰ ਜ਼ਰੂਰ ਸਮਝਾ ਦਿਓ, ਖਾਸ ਕੇ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ, ਜਿਹੜੇ ਲੋਕ ਸਮਝਦੇ ਨੇ ਵੀ ਇੰਗਲਿਸ਼ ਬੜੀ ਹਊਆ ਵਾ ਜਾਂ ਬੜੀ ਮੁਸ਼ਕਲ ਸਿੱਖੀ ਜਾਂਦੀ ਆ। ਥੋੜ੍ਹਾ ਦੱਸ ਦਿਓ ਵੀ ਇੰਗਲਿਸ਼ ਸੌਖੀ ਆ ਜਾਂ ਕਿਸ ਤਰ੍ਹਾਂ ਤਰੀਕੇ ਨਾਲ ਸਿੱਖੀ ਜਾ ਸਕਦੀ ਹੈ, ਥੋੜ੍ਹਾ ਜ਼ਰੂਰ ਉਹਨਾਂ ਨੂੰ ਗਾਈਡ ਕਰ ਦਿਓ।
Definitely, I would say uh, they need to just uh, focus on their studies. They need to concentrate. Uh, ਉਹ ਸਟੱਡੀ ਤੇ ਵੀ concentrate ਕਰਨ। ਜੇ ਇੰਗਲਿਸ਼ ਦੀ ਗੱਲ ਕੀਤੀ ਜਾਵੇ, they can learn also in fifteen days. ਉਹ ਕਿਸ ਤਰੀਕੇ ਨਾਲ? ਹੁਣ ਮੈਂ ਇੱਕ ਮੰਥ ਵਿੱਚ ਸਿੱਖਿਆ, ਉਹ fifty days ਵਿੱਚ। For about my experience, English is not very easy language because there are lots of word that you don't know how to pronounce.
ਬਟ ਕਿੱਥੋਂ ਤੁਸੀਂ A B C ਤੋਂ ਸਟਾਰਟ ਕੀਤਾ, and then every day if you learn by your rigorous practice, you can learn English language only in fifteen days. ਤੁਸੀਂ ਪੰਦਰਾਂ ਦਿਨਾਂ 'ਚ ਇੰਗਲਿਸ਼ ਸਿੱਖ ਸਕਦੇ ਹੋ, because if you practice hard. ਤੋਂ ਥੋੜ੍ਹੇ ਦਿਨਾਂ ਬਾਅਦ ਕੀ ਹੁੰਦਾ ਵਾ, ਜੇ ਅਸੀਂ ਕੋਈ ਕਿਸੇ ਚੀਜ਼ ਨੂੰ ਸਿੱਖਣਾ ਚਾਹੁੰਦੇ ਹਾਂ, ਥੋੜ੍ਹੇ ਦਿਨਾਂ ਬਾਅਦ it makes tiring for us, ਅਸੀਂ ਥੱਕ ਜਾਂਦੇ ਹਾਂ, ਨਹੀਂ ਬਸ, it's boring for us, we don't need to waste our time. So ਇਹ ਨਹੀਂ ਕਰਨਾ, ਤੁਸੀਂ ਸਿੱਖੋ, but you will have to take a break. ਤੁਸੀਂ ਬ੍ਰੇਕ ਲਓ, ਰਿਲੈਕਸ ਕਰੋ, ਜ਼ਿਆਦਾ ਨਾ ਸਿੱਖੋ। Don't need to be overthink. ਤੁਸੀਂ ਓਵਰ ਚੀਜ਼ਾਂ ਨੂੰ ਨਾ ਸਿੱਖੋ, ਤੋ ਡੇ ਬਾਈ ਡੇ ਪ੍ਰੈਕਟਿਸ ਕਰੋ। And you first thing that I want mention here ਕਿ you don't need to be learn lots of things. ਸਿੱਖੋ ਨਾ, that you need to be speak, ਉਹਨਾਂ ਨੂੰ ਯੂਜ਼ ਵੀ ਕਰੋ।
ਬਿਲਕੁਲ ਜੀ। ਤੇ ਮੈਨੂੰ ਇਸ ਵੀ ਅ, ਸਤਨਾਮ ਸਿੰਘ ਜੀ, ਕਿੰਨਾ ਕੁ ਫਖਰ ਮਹਿਸੂਸ ਕਰਦੇ ਹੋ ਜਦੋਂ ਤੁਹਾਡੇ ਮਾਤਾ ਪਿਤਾ ਨਾਲ ਕੇ ਪਿੰਡ ਦੇ ਲੋਕ ਜਾਂ ਪਿੰਡ ਦੇ ਸਰਪੰਚ ਸਾਹਿਬ ਗੱਲ ਕਰਦੇ ਨੇ ਜਾਂ ਤੁਹਾਡੇ ਪਿੰਡ ਤੁਹਾਡੇ ਜਿਹੜੇ ਮੁੰਡੇ ਨੇ ਬੜੀ ਸਾਡੀ ਸੋਭਾ ਕੀਤੀ ਆ, ਦੂਰ ਦੁਰਾਡੇ ਪਿੰਡਾਂ 'ਚ ਗੱਲਾਂ ਹੁੰਦੀਆਂ ਵੀ ਫਲਾਣੇ ਸਿੰਘ ਦਾ ਮੁੰਡਾ ਇੰਗਲਿਸ਼ ਬਹੁਤ ਸੋਹਣੀ ਕਰਦਾ ਵਾ, ਬਹੁਤ ਸੋਹਣੀ ਇੰਗਲਿਸ਼ ਬੋਲਦਾ, ਬੜਾ ਨਾਂ ਰੋਸ਼ਨ ਕਰਤਾ ਮਾਂ ਬਾਪ ਦਾ, ਫਿਰ ਕਿੰਨਾ ਕੁ ਚੰਗਾ ਲੱਗਦਾ ਜਦੋਂ ਘਰੇ ਆ ਕੇ ਮਾਂ ਬਾਪ ਗੱਲਾਂ ਕਰਦੇ ਨੇ?
Of course, uh, I will say that uh, when uh, some people, they know me because of my English language. ਜੇ ਸਟੂਡੈਂਟ ਦੀ ਗੱਲ ਕੀਤੀ ਜਾਵੇ, ਉਹ ਸਟੂਡੈਂਟ ਜਿਹੜੇ ਜਿਨ੍ਹਾਂ ਨੇ ਟੈਂਥ ਕਲਾਸ ਮੇਰੇ ਨਾਲ ਹੀ ਪਾਸ ਕੀਤੀ ਆ, and you know they don't call me Satnam by my name. ਉਹ ਮੇਰੇ ਨਾਮ ਨਾਲ ਨਹੀਂ ਬੁਲਾਉਂਦੇ ਮੈਨੂੰ, ਉਹ ਕਹਿੰਦੇ ਆ sir, and I feel so proud ਕਿ ਉਹਨਾਂ ਨਾਲ ਪੜ੍ਹ ਕੇ you know that ਮੈਂ ਆਪਣੀ ਇੱਕ ਅਲੱਗ ਪਹਿਚਾਣ ਬਣਾ ਲਈ ਹੋਈ ਆ। ਸੋ ਲੋਕਾਂ ਦੀ ਗੱਲ ਕੀਤੀ ਜਾਵੇ, ਜਦੋਂ ਪੀਪਲ ਕੋਈ ਵੀ, ਫੋਰ ਐਗਜ਼ਾਮਪਲ ਸਰਪੰਚ ਹੀ ਕਹਿੰਦਾ ਹੈ ਕਿ ਇਹ ਮੁੰਡੇ ਨੂੰ, because they know me because of English language, or not only people, they are living in the same village. ਲੋਕੀ ਜਿਹੜੇ ਸਮਾਲ ਟਾਊਨ ਇਸ ਵੈਰੋਵਾਲ ਦੇ ਵਿੱਚ ਰਹਿ ਰਹੇ ਆ, ਉਹ ਹੀ ਨਹੀਂ ਮੈਨੂੰ ਜਾਣਦੇ, out of the village they know me because of English language.
ਬਿਲਕੁਲ ਜੀ। ਸਤਨਾਮ ਜੀ, ਮੈਨੂੰ ਇਸ ਵੀ ਅ, ਜਿਵੇਂ ਮੈਂ ਗੱਲ ਕੀਤੀ ਹੈ ਵੀ ਤੁਸੀਂ Punjab ਗੌਰਮੈਂਟ ਸਕੂਲ ਵਿੱਚ ਪੜ੍ਹਾਈ ਕੀਤੀ ਹੈ, ਦਸਵੀਂ ਉੱਥੋਂ ਪਾਸ ਕੀਤੀ ਹੈ। ਤੁਹਾਡੇ ਕੋਲ ਅਸੀਂ ਦੇਖਿਆ ਬੱਚੇ ਟਿਊਸ਼ਨਾਂ ਪੜ੍ਹਦੇ ਨੇ, ਇਹ ਸਾਰੇ ਕਨਵੈਂਟ ਸਕੂਲ ਦੇ ਬੱਚੇ ਨੇ, ਪਰ ਅਸੀਂ ਦੇਖਿਆ ਵੀ ਮਾਂ-ਬਾਪ ਜ਼ਿਆਦਾਤਰ ਕਨਵੈਂਟ ਸਕੂਲਾਂ ਦੇ ਬੱਚੇ ਭੇਜਦੇ ਨੇ ਵੀ ਅੰਗਰੇਜ਼ੀ ਸਿੱਖ ਕੇ ਆਉਣ, ਪਰ ਅਸੀਂ ਦੇਖਿਆ ਵੀ ਉਲਟ ਕੰਮ ਹੋ ਗਿਆ। ਤਾਂ ਤੁਸੀਂ ਪੰਜਾਬੀ ਸਕੂਲ 'ਚ ਪੜ੍ਹੇ ਹੋ, ਤੁਹਾਡੇ ਕੋਲ ਇੰਗਲਿਸ਼ ਸਿੱਖਣ ਵਾਸਤੇ ਆ ਰਹੇ ਨੇ ਬੱਚੇ, ਫਿਰ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
Amazing, amazing my experience with English language, because English ਸਿੱਖਣ ਤੋਂ ਬਾਅਦ ਇਹ ਕੀ ਹੋ ਰਿਹਾ ਵਾ, it's you know that ਉਹੀ ਚੀਜ਼ਾਂ ਹੋ ਰਹੀਆਂ, whatever I was thinking that time, whatever I had thought. ਤੋ ਉਹ ਜਿਹੜੇ ਬੱਚੇ ਮੇਰੇ ਕੋਲ ਆ ਰਹੇ ਆ ਇੰਗਲਿਸ਼ ਸਿੱਖਣ ਵਾਸਤੇ, ਜਿਨ੍ਹਾਂ ਨੇ ਸੀ ਬੀ ਐਸ ਈ ਪੜ੍ਹਦੇ ਆ, ਇੰਗਲਿਸ਼ ਮੀਡੀਅਮ ਸਕੂਲਾਂ 'ਚ ਪੜ੍ਹ ਕੇ ਆ ਰਹੇ ਆ, ਉਹ ਇੱਕ Punjab ਬੋਰਡ ਦੇ ਬੱਚੇ ਕੋਲ ਆ ਰਹੇ ਆ ਜਿਹਨੇ ਗਵਰਨਮੈਂਟ ਸਕੂਲ ਹਾਈ ਸਰਕਾਰੀ ਹਾਈ ਸਕੂਲ ਦੇ ਵਿੱਚੋਂ ਪੜ੍ਹਾਈ ਕੀਤੀ ਆ। ਸੋ ਮੈਨੂੰ ਬਹੁਤ ਜ਼ਿਆਦਾ ਆਪਣੇ 'ਤੇ ਮਹਿਸੂਸ ਫੀਲਿੰਗ ਬਹੁਤ ਵਧੀਆ ਹੁੰਦੀ ਆ ਕਿ ਯੈਸ, ਆਫ ਕੋਰਸ, ਜੇ ਅਸੀਂ ਕੁਛ ਚੀਜ਼ ਅਚੀਵ ਕਰਨਾ ਚਾਹੁੰਦੇ ਹਾਂ, that we need to be ਉਸ ਨੂੰ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਚਾਹੇ ਉਹ ਚੀਜ਼ ਹਾਸਲ ਹੋਵੇ ਚਾਹੇ ਨਾ ਹੋਵੇ।
ਬਿਲਕੁਲ ਜੀ। ਤੁਸੀਂ ਦੇਖਿਆ ਸਤਨਾਮ ਨਾਲ ਗੱਲਬਾਤ ਕੀਤੀ ਸੀ, ਸਤਨਾਮ ਇਹ ਇੰਗਲਿਸ਼ ਫਰਾਟੇਦਾਰ ਇੰਗਲਿਸ਼ ਬੋਲਦਾ ਵਾ, ਵੱਡੇ ਵੱਡੇ ਮਾਸਟਰਾਂ ਨੂੰ ਫੇਲ ਕਰਦਾ ਵਾ ਜਿਹੜੇ ਕਿ ਅ, ਇੰਨੇ ਪੜ੍ਹੇ ਲਿਖੇ ਹੋਣ, ਪਰ ਇਹ ਸਿਰਫ ਨੌਜਵਾਨ ਦਸਵੀਂ ਪਾਸ ਆ। ਤੇ ਖਾਸ ਕਰਕੇ ਸਾਡੇ ਦਰਸ਼ਕਾਂ ਨੂੰ ਅਪੀਲ ਹੈ ਵੀ ਅਜਿਹੇ ਨੌਜਵਾਨਾਂ ਦੀ ਸਪੋਰਟ ਜ਼ਰੂਰ ਕਰਨੀ ਚਾਹੀਦੀ ਆ, ਕਿਉਂਕਿ ਸਪੋਰਟ ਦੇ ਨਾਲ ਹੀ ਇਸ ਨੌਜਵਾਨਾਂ ਨੂੰ ਹਿੰਮਤ ਮਿਲਦੀ ਆ। ਤੇ ਮੈਨੂੰ ਇਹ ਸੋ ਵੀ ਅ, ਸੁਪਨਾ ਕੀ ਰੱਖਿਆ? ਹਰ ਇੱਕ ਦਾ ਸੁਪਨਾ ਹੋਊਗਾ ਕੋਈ, ਸਤਨਾਮ ਦਾ ਵੀ ਇੱਕ ਸੁਪਨਾ ਹੋਊਗਾ, ਕੀ ਸੁਪਨਾ ਸਤਨਾਮ ਦਾ?
Yes, I want to share about uh, which is my dream. ਮੇਰਾ dream ਕੀ ਆ। So as you know that people are, they are day by day knowing me because of English language, and ਥੋੜਾ ਮੈਂ prominent ਹੋ ਗਿਆ ਵਾਂ ਕਿਉਂਕਿ ਇੰਗਲਿਸ਼ ਦੇ ਕਰਕੇ। ਸੋ ਮੈਂ ਚਾਹੁੰਦਾ ਵਾਂ ਕਿ ਪੀਪਲ ਦੇ ਜਿਹੜੇ ਆਊਟ ਆਫ ਕੰਟਰੀ ਬਾਹਰ ਦੇ ਲੋਕੀ ਵੀ ਮੈਨੂੰ ਜਾਣਨ, ਸੋ ਮੇਰੇ 'ਤੇ ਪ੍ਰਾਊਡ ਕਰਨ, because India should be proud on me, India must be, ਤਾਂ ਕਿ ਮੈਂ ਥੋੜ੍ਹੀ ਪੜ੍ਹਾਈ ਕਰ ਸਕਾਂ ਇੰਗਲਿਸ਼ ਦੇ ਵਿੱਚ ਹੋਰ। I know that I don't have money, ਤੋਂ ਮੈਨੂੰ ਇਸ ਤਰ੍ਹਾਂ ਦੀ ਸਕਾਲਰਸ਼ਿਪ ਮਿਲੇ ਜਿਸ ਨਾਲ ਮੈਂ ਬਾਹਰ ਜਾਵਾਂ and I want to become Australian professor in the university.
ਬਿਲਕੁਲ ਜੀ। ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਨਹੀਂ ਘਰ 'ਚ ਗਰੀਬੀ ਜਿਹੜੀ ਆ, ਘਰ ਦੇ ਮਾੜੇ ਹਾਲਾਤ ਵੀ ਨੇ, ਅਸੀਂ ਦੇਖਿਆ ਘਰ 'ਚ ਘਰ ਏਡਾ ਬੜੀ ਵਧੀਆ ਨਹੀਂ ਆ, ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ ਤੁਹਾਨੂੰ। ਕੀ ਲੱਗਦਾ ਵੀ ਘਰ 'ਚ ਜੀ ਜਿਹੜੀ ਗਰੀਬੀ ਆ ਉਹ ਅਗਾਂਹ ਤੁਹਾਡੀ ਪੜ੍ਹਾਈ ਵਿੱਚ ਅਗਾਂਹ ਮੁਸ਼ਕਲਾਂ ਅੜਚਨ ਕਰ ਸਕਦੀ ਹੈ?
Yes, of course, talent is a different thing uh, that you have and everyone they have. To found that talent is a different thing, but you know that everything uh, today is success because of money. And some people they have lots of money. ਕੁਛ ਕੁ ਲੋਕੀ ਆ, ਉਹਨਾਂ ਦੇ ਕੋਲ ਬਹੁਤ ਸਾਰੇ ਪੈਸੇ ਆ, but you know that ਕਿ ਉਹਨਾਂ ਦੇ ਬੱਚਿਆਂ 'ਚੋਂ ਟੈਲੈਂਟ ਨਹੀਂ ਹੈਗਾ। ਉਹ ਬੱਚਿਆਂ ਦੇ ਕੋਲ, ਦੂਸਰੇ ਬੱਚਿਆਂ ਕੋਲ ਟੈਲੈਂਟ ਹੈਗਾ because they don't have money. So ਇਸ ਤਰੀਕੇ ਨਾਲ ਵਾ। ਤੋ ਮੇਰੇ ਜੇ ਗੱਲ ਕੀਤੀ ਜਾਵੇ, ਮੈਂ ਘਰੋਂ ਇੰਨਾ ਜ਼ਿਆਦਾ you know that ਕਿ ਅਸੀਂ ਵੀ ਪੂਅਰ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦਾ ਵਾਂ, ਮਿਡਲ ਕਲਾਸ ਫੈਮਿਲੀ ਦੇ ਵਿੱਚੋਂ। We spend you know that ਔਰ ਜਿਹੜੀ ਸਾਨੂੰ ਪੈਸੇ ਹੁੰਦੇ ਉਹਨੂੰ ਮਸਾਂ ਅਸੀਂ ਉਹਨੂੰ ਸਪੈਂਡ ਕਰਦੇ ਹਾਂ ਆਪਣੇ ਗਰੋਸਰੀਜ਼ ਦੇ ਉੱਤੇ। ਤੋ ਮੈਨੂੰ ਲੱਗਦਾ ਵਾ ਕਿ ਇਹ ਬਹੁਤ ਵੱਡੀ, I am in hot water because I can't spend, ਬਾਹਰ ਜਾਣ ਵਾਸਤੇ ਬਹੁਤ ਜ਼ਿਆਦਾ ਪੈਸਾ ਚਾਹੀਦਾ that I don't have.
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਤਨਾਮ ਸਿੰਘ, ਜਿਹੜਾ ਕਿ ਤਰਨਤਾਰਨ ਦੇ ਪਿੰਡ ਵੈਰੋਵਾਲ ਦਾ ਰਹਿਣ ਵਾਲਾ ਵਾ। ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਵੀ ਮੈਨੂੰ ਲੱਗਦਾ ਵੀ ਤਰਨਤਾਰਨ ਦੇ ਜਿੰਨੇ ਲਾਗੇ ਚਾਲੀ ਪੰਜਾਹ ਪਿੰਡ ਨੇ, ਉਹ ਉੱਥੇ ਮੈਨੂੰ ਲੱਗਦਾ ਵੀ ਕੋਈ ਵੀ ਜਿਹੜਾ ਨੌਜਵਾਨ ਜਿਸ ਤਰ੍ਹਾਂ ਇਹ ਇੰਗਲਿਸ਼ ਬੋਲਦਾ, ਲਾਗੇ ਚਾਗੇ ਕੋਈ ਵੀ ਨਹੀਂ ਬੋਲਦਾ ਹੋਊਗਾ। ਆਪਣਾ ਤਾਂ ਪਿੰਡ ਦਾ ਨਾਮ ਵੈਰੋਵਾਲ ਦਾ ਜਿਹੜਾ ਰੋਸ਼ਨ ਕੀਤਾ ਕੀਤਾ, ਨਾਲ ਦੇ ਜਿਹੜੇ ਲਾਗੇ ਦੇ ਪਿੰਡ ਨੇ ਉਹਨਾਂ ਦਾ ਵੀ ਨਾਂ ਰੋਸ਼ਨ ਜਿਹੜਾ ਇਸਨੇ ਬਹੁਤ ਕੀਤਾ ਵਾ। ਦੂਰ ਦੂਰ ਚਰਚਾ ਨੇ ਇਸ ਨੌਜਵਾਨ ਦੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਸਪੋਰਟ ਦੀ ਲੋੜ ਆ, ਤੁਹਾਡੇ ਸਪੋਰਟ ਦੀ ਲੋੜ ਆ, ਤੁਹਾਡੇ ਸਪੋਰਟ ਤੋਂ ਬਿਨਾਂ ਬਹੁਤ ਬਹੁਤ ਮੁਸ਼ਕਲ ਆ। ਤੇ ਮੈਨੂੰ ਇਸ ਤੋਂ ਸਤਨਾਮ ਸਿੰਘ ਜੀ, ਜਿਹੜੇ ਲੋਕ ਮਜ਼ਾਕ ਕਰਦੇ ਸੀ, ਕਹਿੰਦੇ ਵੀ ਅੰਗਰੇਜ਼ੀ ਸਿੱਖ ਕੇ ਕੀ ਕਰੇਗਾ, ਤੇਰੇ ਘਰ ਦੇ ਹਾਲਾਤ ਨਹੀਂ ਚੰਗੇ, ਤੂੰ ਕਿਸ ਤਰ੍ਹਾਂ ਬਾਹਰ ਜਾਏਗਾ, ਤੁਹਾਡੇ ਨਾਲ ਵੀ ਕਦੀ ਇਸ ਤਰ੍ਹਾਂ ਹੋਇਆ ਜੀ?
Yes, this could happen with me because this happen with ਜਿਹੜੇ ਲੋਕੀ ਗਰੀਬ ਹੁੰਦੇ ਉਹਨਾਂ ਨਾਲ ਬਹੁਤ ਜ਼ਿਆਦਾ ਹੁੰਦਾ, because ਜਦੋਂ ਮੈਂ ਲਰਨਿੰਗ ਇੰਗਲਿਸ਼ ਲਰਨਿੰਗ ਸਿੱਖਣ ਤੋਂ ਬਾਅਦ, ਇੰਗਲਿਸ਼ ਨੂੰ ਸਿੱਖਣ ਤੋਂ ਬਾਅਦ, I was not sitting in the corner of my house, I was not going around on the ground. I was speaking English language, walking with English language and talking. But ਕੀ ਸੀ, ਜਦੋਂ ਮੈਂ for example a student, he is asking me, "Sir, ਤੁਸੀਂ ਕੋਈ ਤੁਹਾਨੂੰ ਮੈਂ ਅਸੀਂ ਸੁਣਿਆ ਕਿ ਇੰਗਲਿਸ਼ ਬਹੁਤ ਹੁੰਦੀ ਆ, ਪਲੀਜ਼ ਥੋੜ੍ਹੀ ਸੁਣਾ ਕੇ ਫਿਰ ਕੁਛ ਕੁ ਦੱਸੋ ਨਾ, ਵੀ ਵਾਨਾ ਕੁਛ ਕੁ ਇਨ your mouth ਕੁਛ ਥੋੜ੍ਹੀ ਕੁ ਸੁਣੀਏ।" ਐਂਡ that time ਮੈਂ ਸਟਾਰਟ ਕਰ ਦੇਣਾ ਇੰਗਲਿਸ਼ ਬੋਲਣਾ। ਐਂਡ ਜੇ ਕੋਈ ਉੱਥੇ ਲੰਘਦਾ, ਕੋਈ ਆਂਢੀ ਗੁਆਂਢੀ, ਕੋਈ ਵੀ ਕੁਛ ਹੋਵੇ ਮੇਬੀ, ਤਾਂ ਉਹਨਾਂ ਨੇ ਕਹਿਣਾ, ਜਿਹੜਾ ਮੈਨੂੰ ਜਾਣਦਾ ਕਿ ਕੋਲ ਨਹੀਂ ਪੈਸੇ, ਉਹਨੇ ਕਹਿਣਾ, "Satnam, you are wasting your time." And ਉਹ ਬੱਚੇ ਨੂੰ ਕਹਿਣਾ ਕਿ ਤੂੰ ਉਹਨਾਂ ਦੀਆਂ ਗੱਲਾਂ 'ਚ ਆ, because ਇੱਕ ਉਹ ਇਹਨੂੰ ਇੰਗਲਿਸ਼ ਤੇ ਆਉਂਦੀ ਬਹੁਤ ਵਧੀਆ, ਵੀ ਐਕਸੈਪਟ, ਬਟ ਇਹਦੇ ਕੋਲ ਪੈਸੇ ਨਹੀਂ ਹੈਗੇ, ਇਹ ਉਹ ਕੰਮ ਕਰਦਾ ਵਾ ਕਿ ਜਿਹੜਾ ਹੋ ਨਹੀਂ ਸਕਦਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਨੌਜਵਾਨ ਦਾ ਲੋਕ ਮਿਹਣਾ ਮਾਰਦੇ ਨੇ, ਲੋਕ ਕਹਿੰਦੇ ਨੇ ਵੀ ਤੂੰ ਗਰੀਬ ਘਰ ਦਾ ਨੌਜਵਾਨ ਆ, ਇੰਗਲਿਸ਼ ਸਿੱਖਣ ਦਾ ਕੀ ਫਾਇਦਾ ਵਾ, ਤੂੰ ਬਾਹਰ ਨਹੀਂ ਜਾ ਸਕਦਾ। ਕਦੇ ਵੀ ਇਸ ਤਰ੍ਹਾਂ ਦਾ ਕਿਸੇ ਨੂੰ ਮਿਹਣਾ ਨਹੀਂ ਮਾਰਨਾ ਚਾਹੀਦਾ। ਜੇਕਰ ਸਤਨਾਮ ਨੂੰ ਕਿਸੇ ਨੇ, ਪ੍ਰਮਾਤਮਾ ਨੇ ਟੈਲੈਂਟ ਦਿੱਤਾ, ਹੁਨਰ ਦਿੱਤਾ ਵਾ, ਤੇ ਉਸ ਦੀ ਜਿਹੜੀ ਕਦਰ ਕਰਨੀ ਚਾਹੀਦੀ ਆ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਕਦੀ ਵੀ ਅਜਿਹੇ ਨੌਜਵਾਨ ਹਿੰਮਤ ਨਹੀਂ ਜਿਹੜੀ ਆ ਉਹਨਾਂ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ, ਉਸ ਨੂੰ ਹਿੰਮਤ ਹੋਰ ਦੇਣੀ ਚਾਹੀਦੀ ਆ, ਕਿਉਂਕਿ ਪ੍ਰਮਾਤਮਾ ਨੇ ਜੇਕਰ ਇੰਨਾ ਹੁਨਰ ਦਿੱਤਾ ਤੇ ਜਿਹੜਾ ਸੁਪਨਾ ਵਾ ਸਤਨਾਮ ਦਾ ਬਾਹਰ ਜਾਣ ਦਾ, ਆਸਟ੍ਰੇਲੀਆ ਜਾ ਕੇ ਪੜ੍ਹਾਈ ਕਰਨ ਦਾ, ਉੱਥੇ ਜਾ ਕੇ ਪ੍ਰੋਫੈਸਰ ਲੱਗਣ ਦਾ ਅਤੇ ਆਪਣੇ ਘਰ ਦੀ ਜਿਹੜੀ ਗਰੀਬੀ ਹਾਲਾਤ ਨੇ, ਜਿਹੜੇ ਮਾੜੇ ਹਾਲਾਤ ਨੇ, ਉਹ ਚੰਗੇ ਕਰਦਾ, ਉਹ ਸੁਪਨਾ ਜਿਹੜਾ ਵਾ, ਅਸੀਂ ਵੀ ਪ੍ਰਮਾਤਮਾ ਕੋਲ ਅਰਦਾਸ ਕਰਦੇ ਹਾਂ ਵੀ ਸੁਪਨਾ ਜਿਹੜਾ ਉਹ ਜਲਦ ਤੋਂ ਜਲਦ ਜਿਹੜਾ ਪੂਰਾ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।